ਦੋਸਤੋ, ਅਸੀਂ ਅੱਜ ਪਹੁੰਚੇ ਹਾਂ ਜਲਾਲਿਆਣਾ ਰੋਡ ਕ- ਅਹ ਕੋਟਕਪੂਰਾ ਦੇ ਵਿੱਚ, ਜਿੱਥੇ ਕਿ ਪੰਜਾਬ ਸਰਕਾਰ ਦੁਆਰਾ ਚਲਾਈ ਗਈ ਮੁਹਿੰਮ ਯੁੱਧ ਨਸ਼ਾ ਵਿਰੁੱਧ ਦੇ ਮਤਲਬ ਕਿ ਦੌਰਾਨ ਪੰਜ ਘਰਾਂ ਨੂੰ ਢਹਿ ਢੇਰੀ ਕਰਕੇ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਾਰਵਾਈ ਕੀਤੀ ਗਈ ਹੈ। ਪੁਲਿਸ ਪ੍ਰਸ਼ਾਸਨ ਭਾਰੀ ਮਾਤਰਾ ਦੇ ਵਿੱਚ ਮੌਜੂਦ, ਆਸ-ਪਾਸ ਦੇ ਰਹਿਣ ਵਾਲੇ ਲੋਕ ਰੋ ਰੋ ਕੇ ਆਪਣੀ ਖੁਸ਼ੀ ਕਰ ਰਹੇ ਨੇ ਬਿਆਨ। ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, ਤੁਸੀਂ ਵੀ ਆਪਣੇ ਕਮੈਂਟ ਰਾਹੀਂ ਦੱਸੋ ਪੰਜਾਬ ਸਰਕਾਰ ਦੁਆਰਾ ਇਹ ਕੀਤਾ ਗਿਆ ਉਪਰਾਲਾ ਤੁਹਾਨੂੰ ਕਿਵੇਂ ਲੱਗਿਆ ਹੈ। ਮੈਂ ਕੋਟਕਪੂਰਾ ਤੋਂ Krishan Dhingra, ਪ੍ਰੈਸ ਰਿਪੋਰਟਰ। ਜੁੜੇ ਰਹੋ ਬੜਤੇ ਕਿਉਂ ਕਦਮ ਨਿਊਜ਼ ਦੇ ਨਾਲ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਰੇਸ਼ਮ ਸਿੰਘ ਹੈ ਜੀ ਮੇਰਾ ਨਾਮ।
ਅੱਜ ਜੋ ਇੱਥੇ ਬਸਤੀ ਦੇ ਵਿੱਚ ਘਰ ਢਾਏ ਜਾ ਰਹੇ ਆ ਨਸ਼ਾ ਤਸਕਰਾਂ ਦੇ, ਉਹਦੇ ਕੀ ਕਹੋਗੇ ਤੁਸੀਂ?
ਘਰ ਤਾਂ ਹੀ ਫਿਰ ਹੁਣ ਢਹਿਣੇ ਹੀ ਸੀਗੇ ਜਦੋਂ ਨਸ਼ਾ ਹੀ ਬਹੁਤ ਵੇਚਿਆ। ਇਹ ਕਿਹੜਾ ਜੇ ਆਪਦੀ ਮਿਹਨਤ ਦੀ ਕਮਾਈ ਦੇ ਨਾਲ ਪਾਏ ਹੁੰਦੇ ਫਿਰ ਤਾਂ ਕੋਈ ਡਰ ਨਹੀਂ ਹੋਣਾ ਸੀਗਾ। ਹੁਣ ਜੇ ਮਿਹਨਤ ਨਾਲ ਨਹੀਂ ਪਾਏ ਗਏ, ਠੀਕ ਆ, ਤਾਂ ਹੀ ਭੱਜੇ ਆ ਸਾਰੇ, ਨਸ਼ਾ ਵੇਚ ਵੇਚ ਕੇ ਪਾਏ। ਜੇ ਢਾਏ ਤੇ ਸਰਕਾਰ ਨੇ ਇਸੇ ਕਰਕੇ ਹੀ ਢਾਏ ਵੀ ਨਸ਼ਾ ਵੇਚ ਵੇਚ ਪਾਏ ਆ, ਹਨਾ। ਤੇ ਬਹੁਤ ਸ਼ੁਕਰ ਕਰਦੇ ਆ ਕਿ ਸਾਡੇ ਮਹੱਲੇ ਦੇ ਵਿੱਚੋਂ ਗੰਦ ਨਿਕਲਿਆ। ਸਾਡੇ ਬੱਚੇ, ਸਾਡੀਆਂ ਕੁੜੀਆਂ ਦੇ ਨਾਲ ਅਸੀਂ ਐਂ ਲੰਘ ਨਹੀਂ ਸਕਦੇ ਇਸ ਰੋਡ ਦੇ ਉੱਤੋਂ, ਕੋਈ ਵੀ ਨਹੀਂ ਲੰਘ ਸਕਦਾ ਮਹੱਲੇ ਦਾ, ਜਿੱਥੋਂ ਮਰਜ਼ੀ ਪੁੱਛ ਲਓ। ਆਪਦੀ ਭੈਣ ਦੇ ਨਾਲ, ਕੁੜੀ ਦੇ ਨਾਲ ਜਿਹੜਾ ਬੰਦਾ ਐ ਲੰਘ ਜੂਗਾ, ਸ਼ਰਮ ਖਾਊਗਾ, ਸਿਰ ਨੀਵਾਂ ਕਰਕੇ ਹੀ ਟੱਪੂਗਾ ਇੱਥੋਂ, ਕਿਉਂਕਿ ਇੰਨੀਆਂ ਗੰਦੀਆਂ ਗਾਲਾਂ ਕੱਢਦੇ ਜਵਾਕ ਇਹਨਾਂ ਦੇ, ਆਪ ਵੀ ਇੰਨੀਆਂ ਗੰਦੀਆਂ ਗਾਲਾਂ ਕੱਢਦੇ ਦੂਜੇ ਤੇ ਜਿਹਨਾਂ ਨੇ ਇਹਨਾਂ ਦਾ ਸ਼ੋਅ ਹੀ ਹੁੰਦਾ ਸੀ, ਸਮਝ ਲਓ ਜਿਵੇਂ ਸ਼ੋਅ ਚੱਲਦਾ ਨਾ, ਉਹੀ ਚੀਜ਼ ਹੈ ਇੱਥੇ।
ਕਿੰਨੇ ਸਾਲਾਂ ਤੋਂ ਇੱਥੇ ਨਸ਼ਾ ਵਿਕ ਰਿਹਾ ਜੀ?
ਬਾਰਾਂ ਤੇਰਾਂ ਸਾਲ ਹੋ ਗਏ ਜੀ।
ਇਸ ਤਰ੍ਹਾਂ ਪ- ਪਹਿਲਾਂ ਕੋਈ ਕਾਰਵਾਈ ਇਸ ਤਰ੍ਹਾਂ ਦੀ ਕੋਈ ਨਹੀਂ ਹੋਈ?
ਪਹਿਲਾਂ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਹੋਈ। ਉਹ ਪੁਲਿਸ ਫੜ ਲੈਂਦੀ ਸੀ, ਕੇਸ ਪਾ ਦਿੰਦੀ ਸੀ ਇਹਨਾਂ ਤੇ, ਤੇ ਉਹ ਮਹੀਨੇ ਕੁ ਬਾਅਦ ਆ ਜਾਂਦੇ ਸੀ ਨਸ਼ਾ ਵੀ ਜ਼ਮਾਨਤ ਕਰਾ ਕੇ ਮਹੀਨੇ ਕੁ ਬਾਅਦ ਘਰੇ ਆ ਜਾਂਦੇ ਸੀ। ਤੇ ਸਾਡੇ ਲੋਕਾਂ ਨੂੰ ਐਂ ਲੱਗਦਾ ਸੀ ਬਸ ਯਾਰ ਕੀ ਕਹੀਏ, ਹੁਣ ਲੜਨ ਦੀ ਤਾਂ ਲੋੜ ਹੀ ਨਹੀਂ, ਪੁਲਿਸ ਵਾਲੇ ਆਪ ਹੀ ਛੱਡ ਜਾਂਦੇ ਇਹਨਾਂ ਨੂੰ, ਪਹਿਲਾਂ ਲੈ ਜਾਂਦੇ ਆ, ਫਿਰ ਮਹੀਨੇ ਬਾਅਦ ਛੱਡ ਜਾਂਦੇ ਘਰੇ ਵੀ ਚੱਲੀ ਜਾਣ ਤੋਂ ਜਿਵੇਂ ਚੱਲਦਾ। ਇਸ ਕਰਕੇ ਹੁਣ ਅਸੀਂ ਬਹੁਤ ਲੋਕਾਂ ਨੂੰ ਇਹੀ ਮਹਿਸੂਸ ਹੁੰਦਾ ਪਿਆ ਵੀ ਠੀਕ ਆ, ਪੰਜਾਬ ਸਰਕਾਰ ਨੇ ਤੇ ਪੰਜਾਬ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਜਿਹੜਾ ਇੱਥੋਂ ਨਸ਼ਾ ਬੰਦ ਕੀਤਾ। ਇੱਥੋਂ ਜਿਹੜਾ ਨਸ਼ਾ ਇਕੱਲਾ ਇੱਥੇ ਨਹੀਂ ਗਾ ਜੀ, ਇੱਥੋਂ ਨਸ਼ਾ ਇਹ ਚਾਰ ਸਾਰੇ ਲਾਗੇ ਲਾਗੇ ਪਿੰਡਾਂ 'ਚ ਫੈਲਦਾ। ਪਿੰਡਾਂ ਵਾਲੇ ਬਹੁਤ ਆਉਂਦੇ, ਘੱਟੋ ਘੱਟ ਮੇਰੇ ਖਿਆਲ ਮੋਗਾ, ਬਠਿੰਡਾ, ਫਰੀਦਕੋਟ ਵੀ ਸਾਦਕ, ਜਲਾਲਾਬਾਦ, ਦੂਰੋਂ ਦੂਰੋਂ ਲੋਕ ਇੱਥੇ ਨਸ਼ਾ ਲੈਣ ਆਉਂਦੇ, ਇਹ ਨਹੀਂ ਵੀ ਆਪਣੇ ਸ਼ਹਿਰ ਦੇ ਹੀ ਆਉਂਦੇ ਆ। ਫਿਰ ਜਿਹੜੇ ਇੱਥੋਂ ਹੁਣ ਗਏ ਆ ਭੱਜੇ ਨਸ਼ਾ ਵੇਚ ਕੇ, ਉਹ ਸਾਰੇ ਜੀ ਸ਼ਹਿਰ 'ਚ ਕਨਵਰਟ ਹੋ ਗਏ। ਉਹ ਹੁਣ ਸ਼ਹਿਰਾਂ 'ਚ ਬਸਤੀਆਂ 'ਚ ਵੇਚਣ ਲੱਗ ਪਏ। ਇੱਥੋਂ ਨਿਕਲੇ, ਬਸਤੀਆਂ 'ਚ ਕਿਰਾਇਆਂ ਤੇ ਲੈ ਲਏ ਮਕਾਨ ਉਹਨਾਂ ਨੇ, ਹੁਣ ਉੱਥੇ ਵੇਚਦੇ ਪਏ ਵੀ ਇੱਥੋਂ ਬੰਦ ਹੋ ਗਿਆ, ਅੱਗੇ ਸਟਾਰਟ ਹੋ ਗਿਆ। ਹੁਣ ਤਾਂ ਇਹ ਪੰਜਾਬ ਸਰਕਾਰ ਨੂੰ ਇਹੀ ਕਹਿੰਦੇ ਵੀ ਜਿੱਥੇ ਵੀ ਇਹ ਲੁਕੇ ਛੁਪੇ ਕੁਝ ਵੀ ਕਰਦੇ ਆ ਕੋਈ ਬੰਦੇ, ਠੀਕ ਆ, ਸਾਰੇ ਫੜ ਕੇ ਅੰਦਰ ਤੁੰਨੋ। ਬਾਕੀ ਅਸੀਂ ਨਿਬੜ ਲਾਂਗੇ, ਜਿਹੜਾ ਸਾਡੇ ਤੇ ਅਟੈਕ ਆਊ ਅਸੀਂ ਬਾਅਦ ਚ ਆਪੇ ਦੇਖ ਲਾਂਗੇ। ਇੱਕ ਵਾਰੀ ਸਾਨੂੰ ਇਹੀ ਮਾਣ ਆ ਜੀ, ਭਗਵੰਤ ਮਾਨ ਸਾਹਿਬ ਨੇ ਜਿਹੜਾ ਇੱਥੋਂ ਨਸ਼ਾ ਸਾਫ਼ ਕਰਤਾ ਤੇ ਬਹੁਤ ਵਧੀਆ ਗੱਲ ਆ, ਅਸੀਂ ਸ਼ੁਕਰ ਮਨਾਉਂਦੇ ਹਾਂ। ਧੰਨਵਾਦ ਜੀ ਬਹੁਤ ਬਹੁਤ। ਤੇ ਐਦਾਂ ਹੀ ਇਹ ਇੱਥੇ ਰਵੇ ਤੇ ਸਾਨੂੰ ਬਹੁਤ ਵਧੀਆ ਮਹਿਸੂਸ ਹੋਊਗਾ।
ਨਸ਼ੇ ਸੌਦਾਗਰਾਂ ਦੇ ਤੁਸੀਂ ਇਹਨਾਂ ਨੂੰ ਕੀ ਵੇਖਦੇ ਹੋ?
ਬਹੁਤ ਵਧੀਆ ਕੀਤਾ ਸਰਕਾਰ ਨੇ, ਬਹੁਤ ਸੋਹਣਾ ਕੰਮ ਕੀਤਾ ਸਰਕਾਰ ਨੇ, ਪੰਜਾਬ ਸਰਕਾਰ, ਮਾਨ ਦੀ ਸਰਕਾਰ ਨੇ। ਇਹ ਪਹਿਲਾ ਪੁਆਇੰਟ ਜਿਹੜਾ ਪਹਿਲਾਂ ਚੁੱਕਣਾ ਸੀ, ਬਾਅਦ ਚ ਚੁੱਕਣ ਦੇ ਬਦਲੇ ਅਸੀਂ ਕਹਿੰਦੇ ਜਿਹੜਾ ਟਾਈਮ ਆਇਆ ਦਰੁਸਤ ਆਇਆ, ਵਧੀਆ ਆਇਆ। ਮਾਨ ਸਾਹਿਬ ਨੂੰ ਧੰਨਵਾਦ ਕਰਦੇ ਹਾਂ, ਸਰਕਾਰ ਦਾ ਵੀ, ਪੰਜਾਬ ਪੁਲਿਸ ਦਾ ਵੀ, ਸ਼ਾਸਨ ਪ੍ਰਸ਼ਾਸਨ ਦਾ, ਮੌਕੇ ਦੀ ਮੌਕੇ ਦੇ ਅਫਸਰਾਂ ਦਾ ਵੀ, ਜਿਨ੍ਹਾਂ ਨੇ ਡਟ ਕੇ ਮੁਕਾਬਲਾ ਕੀਤਾ। ਔਰ ਸਾਡੇ ਸਾਹਮਣੇ ਜਿਹੜੇ ਲੋਕ ਇੱਥੋਂ ਬੁੜੀਆਂ ਬਿਮਾਰਾਂ ਬੀਬੀਆਂ ਨੂੰ ਵੀ ਲੰਘਣ ਨਹੀਂ ਦਿੰਦੇ, ਨਾ ਕਿਸੇ ਬੰਦਿਆਂ ਨੂੰ ਲੰਘਣ ਦਿੰਦੇ ਸੀ, ਅੜੀ ਨਾਲ ਖੜ ਜਾਂਦੇ ਸੀ। ਉਸ ਦਿਨ ਦੀ ਸ਼ਾਂਤੀ ਆ ਪੰਦਰਾਂ ਦਿਨਾਂ ਦੀ। ਅੱਜ ਜਿਹੜਾ ਕੰਮ ਕੀਤਾ ਸਰਕਾਰ ਨੇ, ਇਹੀ ਕੰਮ ਹੁੰਦਾ ਰਹੇ। ਅਸੀਂ ਸਾਰੇ ਬਸਤੀ ਦੇ ਵੀ, ਸਾਰਾ ਪੰਜਾਬ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਨਸ਼ੇ ਦੇ ਵਿਰੁੱਧ ਉੱਠੋ, ਇਹਨਾਂ ਦੇ ਨੱਥ ਪਾਓ, ਇਸੇ ਤਰ੍ਹਾਂ ਸਰਕਾਰ ਪਾਉਂਦੀ ਰਹੇ।
ਲੋ ਲੋਕ ਲੋਕਾਂ ਦੇ ਪੁੱਤ ਮਰਵਾ ਕੇ ਆਪਣੀਆਂ ਕੋਠੀਆਂ ਪਾਈਆਂ ਗਈਆਂ, ਅੱਜ ਉਹਨਾਂ ਅੱਜ ਉਹਨਾਂ ਦੇ ਦਿਲ ਤੇ ਪੀਲਾ ਪੰਜਾ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਹਾਂ ਹਾਂ ਇਹਨਾਂ ਨੇ ਲੋਕਾਂ ਦੇ ਪੁੱਤ, ਹਾਂ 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 ਅੱਜ ਪਤਾ ਲੱਗਿਆ ਉਹਨਾਂ ਨੂੰ ਕਿ ਵੀ ਅਸੀਂ ਲੋਕਾਂ ਦੇ ਪੁੱਤਾਂ ਨੂੰ ਮਰਵਾ ਕੇ, ਲੋਕਾਂ ਦੀ ਬੇਅਦਬੀ ਕਰਕੇ, ਲੋਕਾਂ ਦੇ ਬੱਚੇ ਨਸ਼ਿਆਂ ਦੇ ਲਾ ਕੇ ਐਡੀਆਂ ਐਡੀਆਂ ਤਗੜੀਆਂ ਕੋਠੀਆਂ ਪਾਈਆਂ। ਪੰਜ ਪੰਜ ਲੱਖ ਰੁਪਏ ਦਾ ਬਾਥਰੂਮ ਹੈ ਇਹਨਾਂ ਦਾ। ਮੈਂ ਇਹਨਾਂ ਦੇ ਸਾਰੇ ਘਰਾਂ ਨੂੰ ਜਾਣਦਾ, ਮੈਂ ਇਹਨਾਂ ਤੋਂ ਕੋਈ ਡਰਦਾ ਡਰਦਾ ਨਹੀਂ। ਜੋ ਕੰਮ ਕਰਦੇ ਆ, ਕਿਸੇ ਨੂੰ ਬੋਲਣ ਹੀ ਨਹੀਂ ਦਿੰਦੀਆਂ ਸੀ ਬੁੜੀਆਂ ਨਾ ਬੰਦੇ। ਸ਼ਾਸਨ
ਕੁਝ ਸਾਲ ਕੁਝ ਸਾਲ ਪਹਿਲਾਂ ਇਹਦੇ ਝੁੱਗੀਆਂ ਹੁੰਦੀਆਂ ਸਨ।
ਝੁੱਗੀਆਂ ਹੀ ਹੁੰਦੀਆਂ ਸੀ ਇਹਦੇ ਅੱਜ ਤੋਂ ਵੀਹ ਸਾਲ ਪੱਚੀ ਸਾਲ ਪਹਿਲਾਂ। ਆ ਕਾਗਜ਼ ਚੁਗਣ ਦਾ ਇਹਨਾਂ ਦਾ ਕੰਮ ਸੀ। ਮੁੜ ਕੇ ਇਹਨਾਂ ਨੇ ਸ਼ਰਾਬ ਦਾ ਲਾ ਲਿਆ, ਉਸ ਤੋਂ ਬਾਅਦ ਇਹਨਾਂ ਨੇ ਚਿੱਟੇ ਦਾ ਲਾ ਲਿਆ। ਚਿੱਟੇ ਦਾ ਇਹੋ ਜਿਹਾ ਹੜ ਲਿਆਂਦਾ ਇਹਨਾਂ ਨੇ, ਕੋਈ ਛੱਡਿਆ ਹੀ ਨਹੀਂ। ਸ਼ਹਿਰ 'ਚ ਕੋਈ ਮੁੰਡਾ ਇਹੋ ਜਿਹਾ ਨੌਜਵਾਨ ਨਹੀਂ ਛੱਡਿਆ ਜਿਹੜਾ ਨਸ਼ੇ ਦੇ ਵਿੱਚ ਇਹਨਾਂ ਗਲਤੀ ਨਹੀਂ ਕੀਤਾ। ਸਵੇਰੇ ਛੇ ਵਜੇ ਹੀ ਆ ਜਾਂਦੇ ਸੀ ਨਸ਼ਾ ਲੈਣ ਵਾਲੇ। ਬਹੁਤ ਬਹੁਤ ਮਿਹਰਬਾਨੀ ਚੈਨਲ ਵਾਲਿਆਂ ਨੂੰ। ਮੈਂ ਬੇਨਤੀ ਕਰੂੰਗਾ, ਪੂਰੀ ਮੇਰੀ ਲਾਈਫ ਇਹਨਾਂ ਨੂੰ ਲਿਖਾਉਣੀ ਹੈ, ਦਿਖਾਉਣੀ ਆ, ਤੇ ਲਾਈਫ ਹੀ ਚੱਲੀ ਜਾਵੇ, ਇਹਨਾਂ ਨੂੰ ਪਤਾ ਲੱਗੇ, ਜਿਹੜੇ ਦੂਜੇ ਵੀ ਵੇਚਣ ਵਾਲੇ ਉਹਨਾਂ ਨੂੰ ਵੀ ਕੰਨ ਹੋ ਜਾਣ ਕਿ ਸਰਕਾਰ ਆਪਣੇ ਵਾਅਦੇ ਤੇ ਪੂਰੀ ਨਿਤਰੀ ਆ। ਮਾਨ ਸਰਕਾਰ ਔਰ ਪੰਜਾਬ ਪੁਲਿਸ, ਪੰਜਾਬ ਸ਼ਾਸਨ ਪ੍ਰਸ਼ਾਸਨ ਨੇ ਜੋ ਕੰਮ ਕੀਤਾ ਬਹੁਤ ਵਧੀਆ। ਧੰਨਵਾਦ ਕੋਟਕਪੂਰਾ ਵੱਲੋਂ ਮੈਂ ਕਰ ਰਿਹਾ ਸਾਰੇ ਚੈਨਲ।
ਅਸੀਂ ਸਿਖਾਵਾਂਗੇ ਤਾਂ ਕਿ ਉਹ ਆਪਣੇ ਪੈਰਾਂ ਤੇ ਖੜੇ ਹੋ ਸਕਣ ਤੇ ਇਸ ਲਤ 'ਚ ਵਾਪਸ ਨਾ ਆ
ਸਵਾਲ ਇੱਥੇ ਇਹ ਹੈ ਕਿ ਜਿਹੜੇ ਘਰ ਢਾਏ ਜਾ ਰਹੇ ਆ, ਇਹ ਨਸ਼ਾ ਸੁਦਾਗਰਾਂ ਕਰਕੇ ਹੈ ਕਿ ਨਜਾਇਜ਼ ਕਬਜ਼ੇ ਕਰਕੇ?
ਦੇਖੀਏ, ਇਹ ਇੱਕ ਪ੍ਰੋਪਰ ਪ੍ਰੋਸੀਜਰ ਹੈ। ਸਿਵਲ ਐਡਮਿਨਿਸਟ੍ਰੇਸ਼ਨ, ਐਸਡੀਐਮ ਸਾਹਿਬ, ਡੀਸੀ ਮੈਮ, ਉਹਨਾਂ ਨੇ ਆਈਡੈਂਟੀਫਾਈ ਕੀਤੇ ਨੇ, ਮਿਊਨਿਸਪਲ ਕਮੇਟੀ ਨੇ ਆਈਡੈਂਟੀਫਾਈ ਕੀਤੇ ਨੇ ਜਿਹੜੇ ਹਾਊਸਸ ਨੇ ਜੋ ਇਲੀਗਲ ਕੰਸਟਰਕਸ਼ਨਸ ਨੇ। ਇਹ ਚ ਦੱਸਣਯੋਗ ਗੱਲ ਇਹ ਹੈ ਕਿ ਇਹ ਸਾਰੇ ਹੀ ਘਰਾਂ ਦੇ ਜਿਹੜੇ ਓਨਰਸ ਨੇ, ਉਹਨਾਂ ਤੇ ਐਨਡੀਪੀਐਸ ਦੇ ਪਰਚੇ ਨੇ। ਇੱਕ ਜਿਹੜੀ ਲੇਡੀ ਹੈ ਲੱਜਾ, ਉਹਦੇ ਤੇ ਪੂਰੇ ਪਰਿਵਾਰ ਤੇ ਐਨਡੀਪੀਐਸ ਦੇ ਪਰਚੇ ਨੇ। ਉਹਦੇ ਹਸਬੰਡ ਸਿਕੰਦਰ, ਉਹਦੇ ਤਿੰਨ ਮੁੰਡੇ ਨੇ, ਉਹਨਾਂ ਤਿੰਨਾਂ ਤੇ ਪਰਚੇ ਨੇ ਔਰ ਉਹ ਤਿੰਨ ਤਿੰਨ ਮੰਜ਼ਿਲਾਂ ਘਰ ਅਗਰ ਉਹ ਬਣਾ ਕੇ ਬੈਠੇ ਨੇ, ਤਾਂ ਇਹ ਈਓ ਸਾਹਿਬ ਨੇ ਪ੍ਰੋਪਰ ਇਹ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਨੋਟਿਸਸ ਵੀ ਕੱਟੇ ਨੇ ਔਰ ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿ ਕੇ ਅੱਜ ਅਸੀਂ ਪੁਲਿਸ ਇਮਦਾਦ ਉਹਨਾਂ ਨੂੰ ਪ੍ਰੋਵਾਈਡ ਕੀਤੀ ਹੈ। ਔਰ ਜਿਹੜੇ ਵੀ ਜਿਹੜੇ ਵੀ ਬੰਦੇ ਅ, ਨਸ਼ਾ ਵੇਚਦੇ ਨੇ, ਉਹਨਾਂ ਨੂੰ ਇਸ ਤੋਂ ਇਹ ਬਹੁਤ ਇੱਕ ਸਖਤ ਮੈਸੇਜ ਹੈ ਕਿ ਉਹ ਦਿਨ ਹੁਣ ਪੂਰੇ ਹੋ ਗਏ, ਹੁਣ ਇਹ ਕੰਮ ਨਹੀਂ ਚੱਲਣਾ।
ਆਮ ਲੋਕਾਂ ਦਾ ਇੱਕ ਸਵਾਲ ਹੈ ਕਿ।